ਦੁਖ ਟਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਅ ਦਰਸ਼ਨ ਪਰਸੈ ਗੁਰੂ ਕਾ ਜਨਮ ਮਨੋਂ ਦੁਖ ਜਾਏ ਹੋ ਅਸਿ ਫਤਖ ਸੰਮਦੀ ਹੋਰ ਅਸੋ ਹੋ ਗੁਰਸੋ ਛੱਟੀਏ ਦੁਦਿੱਤੇ ਸੱਚੇ ਪਾਤਸ਼ਾ ਜਨਮ ਨੰਦੀ ਕੱਟੀ ਐ ਸੱਜਣ ਸੱਚਾ ਪਾਤਸ਼ਾਹ ਸਿਰਸ਼ੋਂ ਹੁੰਦੈ ਸਾ ਜਿਸ ਪਾਸ ਦਹ ਅਠਿਓ ਸੋਹੀਐ ਸਭਨਾ ਦਾਰੀ ਸਾ ਸੱਜਣ ਸੱਚਾ ਪਾਤਸ਼ਾਹ ਸਿਰਸ਼ੋਂ ਹੁੰਦੈ ਸਾ ਜਿਸ ਪਾਸ ਬਹਿਟਿਆ ਸੋਹੀਐ ਸਭਨਾ ਦਾ ਵੀਸਾ ਹੋ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੁਰਠ ਮਹੱਲਾ ਤੀਜਾ ਦਤੁ ਕੀ ਨਿਗੁਣਿਆ ਨੋ ਆਪੇ ਬਖਸ਼ ਲਐ ਭਾਈ ਸਤਿਗੁਰ ਕੀ ਸੇਵਾ ਲਾਏ ਸਤਿਗੁਰ ਕੀ ਸੇਵਾ ਉਤਮ ਹੈ ਭਾਈ ਰਾਮ ਨਾਮ ਚਿਤ ਲਾਏ ਨਿਗੁਣ ਅਨੋ ਆਪੀ ਬਖਸ਼ ਲਏ ਭਾਈ ਸਤਗੁਰ ਕੀ ਸੇਵਾ ਲਾਏ ਸਤਗੁਰ ਕੀ ਸੇਵਾ ਉਤਮ ਹੈ ਭਾਈ ਰਾਮ ਨਾਮ ਚਿਤ ਲਾਏ ਹਰ ਜਿਓ ਅਪੇ ਬਖਸ਼ ਮਿਲਾਏ ਗੁਣਹੀਣ ਹਮ ਅਪਰਾਧੀ ਭਾਈ ਪੁਰ ਸਤਗੁਰ ਲੇਰ ਲਾਇ ਰਹਾ ਕੌਣ ਕੌਣ ਅਪਰਾਧੀ ਬਖਸ਼ਿ ਅਨ ਪਿਆਰੇ ਸੱਚੇ ਸ਼ਬਦ ਵਿਚਾਰ ਉਜਲ ਪਾਰ ਉਤਾਰਿਆਨ ਭਾਈ ਸਤਗੁਰ ਬੀੜ ਚੜ ਮਨੂਰਤੀ ਕੰਚਨ ਭੇ ਭਾਈ ਗੁਰਪਾਰ ਸਮੇਲ ਮਿਲਾਏ ਖੋੜ ਨਾ ਮਨ ਵਸਿਆ ਭਾਈ ਜੋਤੀ ਜੋਤ ਮਿਲਾਏ ਹੋ ਵਾਰੀ ਹੋ ਵਾਰਣ ਭਾਈ ਸਤਗੁਰ ਕਉ ਸਦ ਬਲਿਹਾਰੈ ਜਾਓ ਨਾਮ ਨਿਦਾਨ ਜਿਨ ਦਿੱਤਾ ਭਾਈ ਗੁਰਮਤ ਸਹਜ ਸਮਾ ਗੁਰ ਬਿਨ ਸਹਜ ਨਾ ਉਪਜੈ ਭਾਈ ਪੁੱਛੋ ਗਿਆਨੀਆਂ ਜਾਏ ਸਤਗੁਰੂ ਕੀ ਸੇਵਾ ਸਦਾ ਕਰ ਭਾਈ ਵਿਚੋ ਆਪ ਗਵਾਏ ਗੁਰਮਤੀ ਪਉ ਉਪਜੈ ਭਾਈ ਭਉ ਕਰਣੀ ਸੱਚ ਸਾਰ ਪ੍ਰੇਮ ਪਦਾਰਥ ਪਾਈਐ ਭਾਈ ਸਚ ਨਾਮ ਆਧਾਰ ਜੋ ਸਤਗੁਰੂ ਸਿਵਹਿ ਆਪਣਾ ਭਾਈ ਤਿਨ ਕੈ ਹੋ ਲਾਗੋ ਪਾਈਐ ਜਨਮ ਸਵਾਰੀ ਆਪਣਾ ਪਾਈ ਕੁੱਲ ਭੀ ਲਈ ਬਖਸ਼ਾਏ ਸਚ ਬਾਣੀ ਸੱਚ ਸ਼ਬਦ ਹੈ ਭਾਈ ਗੁਰ ਕਿਰਪਾ ਤੇ ਹੋਏ ਨਾਨਕ ਨਾਮ ਹਰ ਮਨ ਵਸੈ ਭਾਈ ਤਿਸ ਬਿਗਨ ਨ ਲਾਗੇ ਕੋਏ ਸਚ ਬਾਣੀ ਸਚ ਸ਼ਬਦ ਹੈ ਭਾਈ ਗੁਰ ਕਿਰਪਾ ਤੇ ਹੋਏ ਨਾਨਕ ਨਾਮ ਹਰ ਮਨ ਵਸੈ ਭਾਈ ਤਿਸ ਬਿਗਨ ਨ ਲਾਗੇ ਕੋਏ کا خالصہ واہی گروہ جی کی فتح سورٹھ محلہ تیجا دو تکی نگیا نو آپ بخش لے پائی ਸਤਗੁਰ ਕੀ ਸੇਵਾ ਲਾਏ ਸਤਗੁਰ ਕੀ ਸੇਵਾ ਉਤਮ ਹੈ ਭਾਈ ਰਾਮ ਨਾਮ ਚਿਤ ਲਾਏ